ਦੇ ਲਈ ਫਾਰਮ ਭਰਵਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਪਲੈਨਿੰਗ ਬੋਰਡ ਚੇਅਰਮੈਨ ਮੈਡਮ ਕਰਪਚੂਦ कौर ਜੀ ਐਸਓ ਸਾਹਿਬ ਜੀ ਦੇ ਨਾਲ ਗੱਲਬਾਤ ਕਰਦੇ ਹੋਏ ਜੋ ਲੋਕਾਂ ਨੂੰ ਸਮੱਸਿਆਵਾਂ ਆਉਂਦੀਆਂ ਸਨ ਉਹਨਾਂ ਦੇ ਲਈ ਵਿਚਾਰ ਚਰਚਾ ਕਰਦੇ ਹੋਏ ਆਪਣਾ ਨਾਮ ਦੱਸਿਓ ਸਰ ਕਰਨੈਲ ਸਿੰਘ ਮਾਵੀ ਜੋ ਹੈ ਕੈਂਪ ਅੱਜ ਪੰਜਾਬ ਸਰਕਾਰ ਆਪ ਜਿੱਦੇ ਦਰਵਾਜ਼ਾ ਖੜੜ ਦੇ ਵਿੱਚ ਕੈਂਪ ਲਗਾਇਆ ਗਿਆ ਹੈ ਇੱਥੇ ਤੁਹਾਡਾ ਕਿਹੜਾ ਕੰਮ ਹੋਇਆ ਜੀ ਅੱਜ ਮੇਰਾ ਇੰਤਕਾਲ ਦਾ ਤਕਸੀਮ ਦਾ ਇੰਤਕਾਲ ਦਾ ਕੰਮ ਸੀ ਜੀ ਮਤਲਬ ਐ ਐਸ ਡੀ ਐਮ ਸਾਹਿਬ ਨੇ ਗੋਲਡੀਨ ਨਾਲ ਬੈਠੇ ਸੀ ਬੜੇ ਆਪ ਦੇ ਸਾਰੇ ਵਰਕਰ ਵਰਕਰ ਟੀਮ ਮੌਕੇ 'ਤੇ ਬੈਠੇ ਸੀ ਜੀ ਸਾਨੂੰ ਮੀਟਿੰਗ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਔਰ ਮੈਨੂੰ ਪੂਰਨ ਐਂ ਸਮਝੋ ਵੀ ਕੰਮ ਹੋਣ ਤੱਕ ਦਾ ਪੂਰਨ ਭਰੋਸਾ ਦੇ ਤਾਂ ਵੀ ਸ਼ਾਮ ਤੱਕ ਹੋ ਜਾਏਗਾ ਤੇ ਸਾਨੂੰ ਰਿਟਰਨ ਚ ਹੋ ਜੇਗਾ ਕੰਮ ਸ਼ਾਮ ਤੱਕ ਠੀਕ ਹੈ ਤੇ ਆਪ ਜੀ ਪੰਜਾਬ ਸਰਕਾਰ ਤੋਂ ਖੁਸ਼ ਹੋ ਹੁਣ ਬਿਲਕੁਲ ਜੀ ਬਿਲਕੁਲ ਇਸ ਸਰਕਾਰ ਨੇ ਜਿਹੜੇ ਕੈਂਪ ਦੀ ਮੁਹਿੰਮ ਚਲਾਈ ਹੋਈ ਹੈ ਇਹਦੇ ਵਿੱਚ ਲੋਕਾਂ ਦੇ ਕੰਮ ਹੋ ਰਹੇ ਨੇ ਇਹਨਾਂ ਤੋਂ ਤੁਸੀਂ ਖੁਸ਼ ਹੋ ਪੂਰੇ ਬਹੁਤ ਵਧੀਆ ਉਪਰਾਲਾ ਇਹ ਜੇ ਹੋਰ ਵੀ ਕੈਂਪ ਲੱਗਣੇ ਚਾਹੀਦੇ ਆ ਜੀ ਅੱਗੇ ਵੀ ਹਾਂ ਹੋਰ ਵੀ ਲੱਗਣੇ ਚਾਹੀਦੇ ਆ ਕਿ ਆਮ ਲੋਕਾਂ ਨੂੰ ਜਿਨ੍ਹਾਂ ਦੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੈ ਜਾਂ ਨਹੀਂ ਜਾ ਸਕਦੇ ਜਾਂ ਕਿਸੇ ਨੂੰ ਪਤਾ ਨਹੀਂ ਹੈ ਅਨਪੜ੍ਹ ਲੋਕਾਂ ਤੱਕ ਵੀ ਇਹ ਕੈਂਪ ਦਾ ਫਾਇਦਾ ਪਹੁੰਚਦਾ ਇਹ ਲੱਗਣੇ ਚਾਹੀਦੇ ਆ ਠੀਕ ਹੈ ਜੀ ਇਹ ਇਹ ਹਲਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਜੀ ਦਾ ਖਰੜ ਹਲਕਾ ਹੈ ਜਿੱਥੇ ਤੁਸੀਂ ਅੱਜ ਇਹ ਆਪਣਾ ਇੰਤਕਾਲ ਦਾ ਕੰਮ ਕਰਵਾਉਣ ਆਏ ਸੀ ਠੀਕ ਹੈ ਜੀ ਠੀਕ ਹੈ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬਾਨ ਦਾ ਧੰਨਵਾਦ ਪਰਕਰ ਸਾਹਿਬਾਨ ਦਾ ਆਗੂ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਤਸੱਲੀ ਕਰਾਈ ਠੀਕ ਹੈ ਜੀ ਕਿੱਥੋਂ ਆਏ ਭਾਜੀ ਕੀ ਬਣਾਣ ਆਏ ਸੀ ਕੀ ਕਹਿੰਦੇ ਠੀਕ ਐ ਖੁਸ਼ ਐ ਵੀ ਕੰਮ ਹੋ ਰਿਹਾ ਤੁਹਾਡੇ ਘਰ ਬੈਠੇ ਹਾਂਜੀ ਹਾਂ ਧੰਨਵਾਦ ਕਰੋਗੇ ਭਗਵੰਦ ਦਾ ਬੋਲੋ ਕਿਆ ਨਾ ਬੀਬੀ ਕਿੱਧਰ ਆਏ ਸੀ ਕੀ ਨਾ ਕਿੱਥੋਂ ਆਏ ਬੱਚਾ ਮੇਰੀ ਉਮਰ ਦਾ ਫਰਕ ਪੈ ਰਿਹਾ ਜ਼ਿੰਮੇਵਾਰ ਕਾੜ ਚਲੋ ਹੋ ਜਾਊਗਾ ਹੱਲ ਉਹ ਹੱਲ ਹੋ ਹੀ ਨਹੀਂ ਗਿਆ ਫੇਰ ਹੁਣ ਹੁਣ ਅਸੀਂ ਬੈਠੇ ਆ ਦੇਖਦੇ ਵੀ ਕੌਣ ਕਰ ਰਿਹਾ ਸਰਕਾਰ ਤੁਹਾਡੇ ਦੁਆਰ ਆਈ ਇਹ ਤਾਂ ਖੁਸ਼ ਹੈ ਉਹ ਤਾਂ ਅਸੀਂ ਬਹੁਤ ਖੁਸ਼ ਹੈ ਪਰ ਮੇਰੇ ਕੰਮ ਹੋ ਗਏ ਨਹੀਂ ਤੁਝੋ ਚੱਲ ਕੋਈ ਨਹੀਂ ਖੁਸ਼ੀ ਦਿਵਾ ਹੋਰ ਖੁਸ਼ੀ ਹੋ ਜੇ ਆ ਬੱਬੇ ਦੀ ਜੇ ਮੱਤਲ ਬੱਲੇ ਵੀ ਨਹੀਂ ਵੇਲੋ Mình 가 ã n u ô 라